ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V Chandigarh ਤੇ ਇਸ ਸਮੇਂ ਖੜੇ ਹਾਂ ਬਲਾਕ ਮਾਜਰੀ, ਜਿੱਥੇ ਸਰਦਾਰ ਜਗਮੋਹਨ ਸਿੰਘ ਜੀ ਕੰਗ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਨੇ ਅ, ਭਗਵੰਤ ਮਾਨ ਸਰਕਾਰ ਦਾ ਜਿਹੜਾ ਮੁਰਦਾ ਫੁੱਕਿਆ ਏ, ਪੁਤਲਾ ਫੁੱਕਿਆ ਗਿਆ ਏ ਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਏ। ਤੇ ਤੁਸੀਂ ਲਾਈਵ ਤਸਵੀਰਾਂ ਇਸ ਸਮੇਂ ਦੇਖ ਰਹੇ ਹੋ ਡੀ ਟੀ ਜਿੱਥੇ ਅ, ਸਰਕਾਰ ਦਾ ਪੁਤਲਾ ਫੁੱਕਿਆ ਗਿਆ ਏ।
ਅ, ਪਿਛਲੇ ਦਿਨੀਂ ਕਿਸਾਨਾਂ ਦੇ ਉੱਤੇ ਜਿਹੜਾ ਕੁਝ ਹੋਇਆ, ਤੁਹਾਨੂੰ ਸਭ ਪਤਾ ਹੈ, ਉਸ ਨੂੰ ਲੈ ਕੇ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ। ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਕਾਰਵਾਈ?
ਦੇਖੋ, ਅੱਜ ਮੈਂ ਕਾਂਗਰਸ ਪਾਰਟੀ ਦੀ ਅਗਵਾਈ ਥੱਲੇ ਦਾਸ ਵੱਲੋਂ ਸੱਦਾ ਦਿੱਤਾ ਗਿਆ ਹਲਕਾ ਖਰੜ ਦੇ ਸਾਰੇ ਵਰਕਰਾਂ, ਲੀਡਰਾਂ ਨੂੰ, ਕਾਂਗਰਸ ਪਾਰਟੀ ਦਿਆਂ ਨੂੰ, ਕਿ ਜੋ ਹਾਲ ਦੀ ਘੜੀ ਕਿਸਾਨ ਵੀਰਾਂ ਨਾਲ, ਅੰਨਦਾਤਾ ਨਾਲ ਮਾਨ ਦੀ ਹੰਕਾਰੀ ਹੋਈ ਸਰਕਾਰ ਨੇ ਧੱਕਾ ਕੀਤਾ ਹੈ, ਕੁੱਟਿਆ, ਲੁੱਟਿਆ, ਢਾਹ ਤੇ ਇਹਨਾਂ ਦੇ ਅੱਡੇ ਚੱਕ ਤੇ, ਇਹ ਸਾਰੀ ਗੱਲ ਬੈਠ ਕੇ ਸ਼ਿਸ਼ਟਾਚਾਰ ਰਹਿ ਕੇ ਵੀ ਹੋ ਸਕਦੀ ਸੀ, ਪਰ ਇੰਨੇ ਹੰਕਾਰ ਗਏ ਹੈ ਭਗਵੰਤ ਮਾਨ ਸਰਕਾਰ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਹਮੇਸ਼ਾ ਅੰਨਦਾਤਾ ਜੋ ਸਾਡੇ ਸਾਰੇ ਸੰਸਾਰ ਦਾ, ਦੇਸ਼ ਦਾ ਢਿੱਡ ਭਰਦਾ ਹੈ, ਸਰਕਾਰਾਂ ਸਮੇਂ-ਸਮੇਂ ਸਿਰ ਬਣਦੀ ਤਰਜੀਹ ਦਿੰਦੀਆਂ ਰਹੀਆਂ ਹਰ ਪਾਸੇ, ਚਾਹੇ ਸਬਸਿਡੀ ਹੋਵੇ, ਹੋਰ ਕਰਜ਼ੇ ਮਾਫਾਂ ਦੀ ਗੱਲ ਕੀਤੀ ਮਨਮੋਹਨ ਸਿੰਘ ਜੀ ਨੇ, ਹੋਰ ਬਹੁਤ ਸਹੂਲਤਾਂ ਦਿੱਤੀਆਂ, ਲੇਕਿਨ ਇਸ ਨੇ ਮੈਂ ਸਮਝਦਾ ਕਿ ਬੇਮਿਸਾਲ ਤਸ਼ੱਦਦ ਕੀਤਾ। ਇਹ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਜਾਬਰ ਔਰੰਗਜ਼ੇਬ ਤੋਂ ਵੱਧ ਜ਼ੁਲਮ ਕੀਤਾ। ਅਸੀਂ ਕੀ ਕਹੀਏ, ਸਾਡਾ ਦੇਸ਼ ਪੰਜਾਬ ਆਜ਼ਾਦ ਹੈ ਕਿ ਗੁਲਾਮ ਹੈ? ਪੁਲਿਸ ਰਾਜ ਹੈ, ਜਿੱਥੇ ਪੁਲਿਸ ਨੂੰ ਕੰਮ ਕਰਨਾ ਚਾਹੀਦਾ ਹੈ ਤੇ ਸੁੱਤੀ ਪਈ ਹੈ, ਮਿਲੀ ਭੁਗਤ ਹੈ। ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਪਿੰਡਾਂ 'ਚ ਚਿੱਟਾ ਵਿਕ ਰਿਹਾ ਸ਼ਰੇਆਮ, ਗੈਂਗਸਟਰ ਭੱਜੇ ਫਿਰਦੇ ਹੈ, ਕਤਲੋਗਾਰਤ ਰੋਜ਼ ਹੋ ਰਹੀ ਹੈ, ਉੱਥੇ ਪੁਲਿਸ ਕੁਝ ਨਹੀਂ ਕਰਦੀ। ਅਣਹੱਥੇ ਕਿਸਾਨ ਕਿਸਾਨਾਂ ਤੇ ਜੋ ਡੇਢ ਸਾਲ ਦੇ ਮੋਦੀ ਸਾਹਿਬ ਨਾਲ, ਸਰਕਾਰ ਨਾਲ, ਐਨਡੀਏ ਨਾਲ ਲੜ ਰਹੇ ਨੇ ਆਪਣੀਆਂ ਵਾਜਬ ਮੰਗਾਂ ਵਾਸਤੇ, ਐਮਐਸਪੀ ਹੋਵੇ, ਕਰਜ਼ੇ ਮਾਫ ਦੀ ਗੱਲ ਹੋਵੇ, ਹੋਰ ਗੱਲਾਂ ਕਿਉਂ ਨਾ ਹੋਣ, ਬਜਾਏ ਉਹਨਾਂ ਬੁਲਾ ਕੇ ਕਿ ਪੰਜਾਬ ਦੇ ਕਿਸਾਨ ਹੈ, ਪਤਵੰਤੇ ਹੈ, ਅੰਨਦਾਤਾ, ਗੱਲ ਸੁਣਦੇ, ਗੱਲ ਕਰਦੇ, ਕਹਿੰਦੇ, ਗੱਲ ਸੁਣ ਕੇ ਵਕੀਲ ਬਣ ਕੇ ਮੋਦੀ ਕੋਲ ਜਾਂਦੇ, ਵਿਧਾਨ ਸਭਾ ਮਤਾ ਪਾਸ ਕਰਦੇ ਵਿਧਾਨ ਸਭਾ 'ਚ ਕਿ ਕਿਸਾਨਾਂ ਦਾ ਜੋ ਮੰਗ ਹੈ, ਵਾਜਬ ਮੰਗ ਹੈ, ਢੁਕਵੀਆਂ ਮੰਗ ਹੈ ਤੇ ਕਿਸਾਨੀ ਬਚਾਉਣੀ ਹੈ। ਇੰਨੀ ਮਹਿੰਗਾਈ ਹੋ ਗਈ ਹੈ, ਡੀਜ਼ਲ ਹੈ, ਬੀਜ ਹੈ, ਦਵਾਈਆਂ ਹੈ। ਜੇ ਤੁਲਨਾ ਕਰੀਏ, ਅੱਜ ਕਿਸਾਨੀ ਬਿਲਕੁਲ ਲਾਹੇਵੰਦ ਕਿੱਤਾ ਨਹੀਂ ਰਿਹਾ। ਮੈਂ ਆਪ ਕਿਸਾਨ ਦਾ ਬੇਟਾ, ਹੱਥੀਂ ਖੇਤੀ ਕੀਤੀ ਹੋਈ ਹੈ, ਪਰ ਮਾਨ ਸਾਹਿਬ ਨੇ ਨੂਣ ਛਿੜਕਿਆ ਕਿਸਾਨ ਵੀਰਾਂ ਸਾਰੀ ਜਥੇਬੰਦੀਆਂ ਤੇ। ਮੈਂ ਆਪਣੇ ਹਲਕੇ ਖਰੜ ਵੱਲੋਂ, ਆਪਣੇ ਵੱਲੋਂ।
ਕਾਂਗਰਸ ਪਾਰਟੀ ਵੱਲੋਂ ਖਾਸ ਤੌਰ ਤੇ ਨਿੰਦਿਆ ਨਿਖੇਧੀ ਕਰਦਾ। ਸਰ, ਮੈਂ ਵਧਾਈ ਦੇਣੀ ਚਾਹੁੰਦਾ ਰਾਜਾ ਵੜਿੰਗ ਨੂੰ ਤੇ ਪ੍ਰਤਾਪ ਬਾਜਵਾ ਨੂੰ ਕਿ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਚੰਗੇ ਢੰਗ ਨਾਲ ਚੱਕਿਆ ਕਾਂਗਰਸ ਵੱਲੋਂ ਸੂਬੇ ਦੇ ਵਿੱਚ, ਔਰ ਅਸੀਂ ਸਾਨੂੰ ਲਾਮਬੰਦ ਹੋ ਕੇ ਇਹਨਾਂ ਖੜਨਾ ਚਾਹੀਦਾ। ਜੇ ਅੱਜ ਨਹੀਂ ਅਸੀਂ ਖੜਾਂਗੇ, ਅੱਜ ਮੈਂ ਯਾਦ ਕਰਦਾ ਸਵਰਗੀ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ ਜੀ ਨੂੰ, ਗਿਆਨੀ ਜ਼ੈਲ ਸਿੰਘ ਨੂੰ, ਖਾਸ ਬਾਦਲ ਸਾਹਿਬ ਨੂੰ ਮੈਂ ਕਹਾਂਗਾ, ਚਾਹੇ ਦੂਜੀ ਪਾਰਟੀ ਹੈ, ਇਸ ਪਾਰਟੀ ਦਾ ਸਵਾਲ ਨਹੀਂ ਹੈ, ਇਸ ਟਾਈਮ ਸਵਾਲ ਹੈ ਕਿਸਾਨ ਵੀਰਾਂ ਦਾ। ਮੈਂ ਅਪੀਲ ਕਰਾਂਗਾ ਸਾਰੀ ਸਿਆਸੀ ਪਾਰਟੀਆਂ ਨੂੰ, ਆਪਾਂ ਮੁੱਦਾ ਚੱਕ ਰਹੇ ਹਾਂ ਢੁਕਵਾਂ, ਇਕੱਠੇ ਹੋ ਕੇ ਸਾਨੂੰ ਮੰਚ ਬਣਾ ਕੇ ਸਾਰੀ ਪਾਰਟੀਆਂ ਨੂੰ ਸਾਨੂੰ ਮੋਢੇ ਮੋਢਾ ਖੜਨਾ ਚਾਹੀਦਾ ਹੈ ਔਰ ਸਾਰੀਆਂ ਬਾਜ ਮੰਗਾਂ ਮੰਗਾ ਕੇ ਰਾਹਤ ਦੇਣੀ ਚਾਹੀਦੀ ਹੈ, ਤਾਂ ਕਿ ਸਾਡਾ ਪੰਜਾਬ ਜੋ ਖੇਤੀ ਪ੍ਰਧਾਨ ਸੂਬਾ ਹੈ ਅੱਗੇ ਵਧ ਸਕੇ। ਸਾਡੇ ਬੱਚੇ ਬਹੁਤ ਪਹਿਲਾਂ ਹੀ ਨੌਜਵਾਨ ਬਾਹਰ ਜਾ ਰਹੇ ਨੇ ਬੇਰੋਜ਼ਗਾਰੀ ਕਰਕੇ। ਜੇ ਇੱਥੇ ਸਹੂਲਤਾਂ ਮਿਲ ਗਈਆਂ, ਖੇਤੀ ਵਿੱਚ ਸਬਸਿਡੀ ਮਿਲੇਗੀ, ਕਰਜ਼ੇ ਸੌਖੇ ਮਿਲਣਗੇ, ਪਾਣੀ ਵੱਲੋਂ ਸਿੰਚਾਈ ਸਾਧਨ ਬਣਨਗੇ, ਤਾਂ ਸਾਡੇ ਮੁੜ ਕੇ ਮੁੜ ਕੇ ਆ ਸਕਦੇ ਹੈ, ਵਾਪਸ ਨਹੀਂ ਉੱਥੇ ਨਹੀਂ ਜਾਣਗੇ। ਪਰ ਇਹ ਕਰਨ ਵਾਸਤੇ ਰੁਚੀ ਚਾਹੀਦੀ ਹੈ। Where there is will, there is way. ਰੂਹ ਚਾਹੀਦੀ ਹੈ। ਤਾਂ ਮੈਨੂੰ ਪੂਰੀ ਆਸ ਹੈ ਕਿ ਸਾਰੀ ਪੰਜਾਬ ਸਰਕਾਰ, ਜੋ ਮਾਨ ਸਰਕਾਰ, ਕੇਜਰੀਵਾਲ ਸਾਹਿਬ ਵੀ ਇੱਥੇ ਆ ਗਏ ਹੁਣ, ਵਿਹਲੇ ਹੋ ਗਏ ਉੱਥੋਂ, ਕਰਤਾ ਲੋਕਾਂ ਨੇ ਵਿਹਲਾ, ਪੂਰਾ ਦਖਲ ਦੇ ਰਹੇ ਹੈ, ਸਰਕਾਰ ਤਾਂ ਉਹੀ ਚਲਾ ਰਹੇ। ਮਾਨ ਸਰਕਾਰ ਨੇ ਇਹਨਾਂ ਦਾ ਕੋਈ, ਮਾਫ ਕਰਨਾ, ਹਮਦਰਦੀ ਹੈ ਹੀ ਨਹੀਂ ਕਿਸੇ ਨੂੰ ਪੰਜਾਬ ਨਾਲ, ਕਿਸੇ ਨਾਲ। ਤੋ ਇਸ ਕਰਕੇ ਜੋ ਅੱਜ ਅਸੀਂ ਕੀਤਾ, ਲੋਕ ਹਿੱਤ, ਕਿਸਾਨਾਂ ਹਿੱਤ ਵਿੱਚ ਕੀਤਾ। ਜਿੰਨੇ ਮੇਰੇ ਸਾਥੀ ਵੱਡੀ ਗਿਣਤੀ 'ਚ ਇੱਥੇ ਆਏ ਨੇ, ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਔਰ ਪੱਤਰਕਾਰ ਸਾਹਿਬਾਨ, ਖਾਸ ਤੌਰ ਤੇ ਪ੍ਰੈਸ ਨੇ ਬੜਾ ਸਾਥ ਦਿੱਤਾ। ਉਹਨਾਂ ਦੇ ਰਾਹੀਂ ਸਾਰੀ ਗੱਲ ਅਸੀਂ ਸਮਾਜ ਵਿੱਚ, ਦੇਸ਼ ਵਿੱਚ ਪਹੁੰਚਾਵਾਂਗੇ। ਔਰ ਮੈਨੂੰ ਪੂਰੀ ਆਸ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਹੰਕਾਰੇ ਮਾਨ ਸਾਹਿਬ ਵੀ ਸੋਚ ਵਿਚਾਰ ਕਰਕੇ ਇਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਇੰਨੀ ਬੇਨਤੀ ਕਰਦਾ, ਮੈਂ ਸਭ ਦਾ ਧੰਨਵਾਦ ਕਰਦਾ ਕਿ ਆਏ ਹੋਏ ਸਾਥੀਆਂ ਦਾ। ਵਾਹਿਗੁਰੂ।